ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅੱਜ ਰਾਤ ਦੀ ਕਰਾਂਗੇ, ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਅੱਜ ਰਾਤ ਕਿਵੇਂ ਦਾ ਰਹੇਗਾ। ਅਠਾਰਾਂ ਫਰਵਰੀ ਰਾਤ ਦੀ ਆਪਾਂ ਗੱਲ ਕਰਨੀ ਹੈ। ਲਗਭਗ ਸਵਾ ਅੱਠ ਇਸ ਵੇਲੇ ਰਾਤ ਦੇ ਹੋ ਰਹੇ ਆ। ਅਠਾਰਾਂ ਫਰਵਰੀ ਦੀ ਰਾਤ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ, ਦਿਨ ਕੂਚ ਕਰ ਚੁੱਕਾ। ਜੇਕਰ ਆਪਾਂ ਮੌਸਮ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਟੈਂਪਰੇਚਰ ਦੀ ਗੱਲ ਲੈਂਦੇ ਹਾਂ ਜੀ। ਅੱਜ ਜੋ ਦਿਨਾਂ ਦੇ ਟੈਂਪਰੇਚਰ ਦਰਜ ਹੋਏ ਨੇ, ਕਿਉਂਕਿ ਸਿਸਟਮ ਉੱਤੇ ਦੀ ਲੰਘ ਰਿਹਾ ਸੀ, ਜਿਹੜੀ ਥੱਲੇ ਹੀਟ ਬਹੁਤੀ ਲੱਗ ਨਹੀਂ ਰਹੀ ਸੀ, ਸੋ ਜਿਹਦੇ ਸਦਕਾ ਚੌਵੀ ਦਸ਼ਮਲਵ ਛੇ ਡਿਗਰੀ ਦੇ ਨਾਲ ਜਿਹੜਾ ਜਾਂ ਲੁਧਿਆਣਾ ਜ਼ਿਲ੍ਹਾ ਸਭ ਤੋਂ ਗਰਮ ਰਿਹਾ ਅਤੇ ਇਸੇ ਤਰ੍ਹਾਂ ਜਿਹੜੇ ਆਪਣੇ ਬਾਈ ਤੇਈ ਤੋਂ ਲੈ ਕੇ ਚੌਵੀ ਪੱਚੀ ਦੇ ਜਿਹੜੇ ਗੇੜ 'ਚ ਟੈਂਪਰੇਚਰ ਦਰਜ ਹੋਏ ਨੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ। ਸੋ ਤੇਈ ਚੌਵੀ ਦੇ ਆਸ-ਪਾਸ ਟੈਂਪਰੇਚਰ ਮੈਕਸੀਮਮ ਹੈ ਜਿਹੜੇ ਹਰਿਆਣੇ ਦੇ ਵਿੱਚ ਵੀ ਦਰਜ ਹੋਏ ਨੇ। ਅੱਜ ਰਾਤ ਦੀ ਗੱਲ ਕਰੀਏ ਤਾਂ ਟੈਂਪਰੇਚਰ ਥੋੜ੍ਹੇ ਜਿਹਾ ਰਾਈਸ ਕਰ ਸਕਦੇ ਨੇ, ਕਿਉਂਕਿ ਸਿਸਟਮ ਉੱਪਰ ਦੀ ਲੰਘ ਰਿਹਾ, ਖਾਸ ਕਰ ਦੁਆਬਾ ਪੁਆਧ ਦੇ ਖੇਤਰਾਂ ਦੇ ਵਿੱਚ ਹਾਲੇ ਸਰਗਰਮ ਹੈ, ਜਿਹਦੇ ਨਾਲ ਰਾਤਾਂ ਦੇ ਜਿਹੜੇ ਟੈਂਪਰੇਚਰ ਹੋਣਗੇ, ਹਾਲਾਂਕਿ ਕੱਲ੍ਹ ਸਵੇਰ ਥੋੜ੍ਹੀ ਠੰਡੀ ਹੋ ਸਕਦੀ ਹੈ, ਕਿਉਂਕਿ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚੋਂ ਇਹ ਸਿਸਟਮ ਅੱਗੇ ਵੱਧ ਚੁੱਕਾ। ਕੁਛ ਖੇਤਰਾਂ ਦੇ ਵਿੱਚ ਜਿੱਥੇ ਸਰਗਰਮ ਰਹੇਗਾ, ਉੱਥੇ ਟੈਂਪਰੇਚਰ ਹੋ ਸਕਦਾ ਅੱਠ ਨੌ ਤੋਂ ਲੈ ਕੇ ਗਿਆਰਾਂ ਬਾਰਾਂ ਦੇ ਵਿਚਕਾਰ ਦਰਜ ਹੋਣ। ਬਾਕੀ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਕੱਲ੍ਹ ਸਵੇਰ ਕਾਫੀ ਠੰਡੀ ਹੋ ਸਕਦੀ ਹੈ, ਧੁੰਦ ਦੇ ਵੀ ਆਸਾਰ ਨੇ। ਧੁੰਦ ਮਾਝੇ, ਦੁਆਬੇ ਅਤੇ ਮਾਲਵੇ ਦੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਥੋੜ੍ਹੀ ਜਿੱਥੇ ਸੰਘਣੀ ਹੋ ਸਕਦੀ ਹੈ, ਹੋ ਸਕਦੀ ਹੈ ਕਿਤੇ ਹਲਕੀ ਹੋਵੇ। ਸੋ ਧੁੰਦ ਦੇ ਆਸਾਰ ਬਣਦੇ ਜਾਪ ਰਹੇ ਨੇ ਆਉਂਦੇ ਅਠਤਾਲੀ ਘੰਟੇ, ਯਾਨੀ ਕਿ ਕੱਲ੍ਹ ਵੀ ਅਤੇ ਪਰਸੋਂ ਵੀ। ਸੋ ਧੁੰਦ ਤੋਂ ਤੁਸੀਂ ਥੋੜ੍ਹੀ ਜਿਹੀ ਸੇਫਟੀ ਰੱਖਣੀ ਹੈ, ਜਿੱਥੇ ਕਿਤੇ ਧੁੰਦ ਹੋਏਗੀ ਆਪਣਾ ਵਾਹਨ ਹੌਲੀ ਗਤੀ ਨਾਲ ਚਲਾਉਣਾ, ਪਰ ਕੱਲ੍ਹ ਧੁੱਪ ਲੱਗਣ ਦੇ ਵੀ ਆਸਾਰ ਹੋਣਗੇ ਅਤੇ ਧੁੱਪ ਲੱਗਣ ਨਾਲ ਜਿਹੜੀ ਧੁੰਦ ਹੈ ਉਹ ਕਾਫੀ ਟਿਕਣੀ ਨਹੀਂ ਹੈ, ਇਸ ਲਈ ਸਵੇਰ ਵੇਲੇ ਜਿੱਥੇ ਧੁੰਦ ਹੋਏਗੀ ਤੁਸੀਂ ਉਨਾ ਕੁ ਆਪਣੀ ਸੇਫਟੀ ਰੱਖਣੀ ਆ। ਬਾਕੀ ਨੌ ਦਸ ਵਜੇ ਨੂੰ ਧੁੰਦ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚੋਂ ਉੱਡ ਜਾਣੀ ਹੈ। ਸੋ ਜੇਕਰ ਗੱਲ ਸਿਸਟਮ ਦੀ ਕਰੀਏ ਜਿਹੜਾ ਇਸ ਵੇਲੇ ਚੱਲ ਰਿਹਾ, ਇਹ ਸਿਸਟਮ ਦੀ ਹੁਣ ਕੀ ਅਪਡੇਟ ਹੈ? ਪੰਜਾਬ ਦੇ ਵਿੱਚੋਂ ਲਗਭਗ ਹੁਣ ਮੀਂਹਾਂ ਦੀ ਸਮਾਪਤੀ ਹੈ। ਦੁਆਬਾ ਅਤੇ ਪੁਆਧ ਖੇਤਰਾਂ ਦੇ ਵਿੱਚ ਹੋ ਸਕਦਾ ਕਿਤੇ ਹਲਕਾ ਜਿਹਾ ਛਰਾਟਾ ਲੱਗ ਜਾਵੇ, ਵੈਸੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹਿਣ ਦੇ ਆਸਾਰ ਹੋਣਗੇ। ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲ ਇੱਕ ਵਾਰ ਫਿਰ ਤੋਂ ਬਣ ਰਹੇ ਨੇ, ਕਿਉਂਕਿ ਸਿਸਟਮ ਜਿਵੇਂ ਕਿ ਅਸੀਂ ਪਹਿਲਾਂ ਕਹਿੰਦੇ ਆ ਰਹੇ ਸੀ ਕਿ ਸਿਸਟਮ ਹੈ ਜਿਹੜਾ ਥੱਲੇ ਝੁਕਿਆ ਹੋਇਆ, ਯਾਨੀ ਕਿ ਰਾਜਸਥਾਨ, ਮੱਧ ਪ੍ਰਦੇਸ਼, ਦਿੱਲੀ, ਗੁਰੂਗ੍ਰਾਮ, ਨੋਇਡਾ, ਪੱਛਮੀ ਯੂਪੀ, ਇਹਨਾਂ ਖੇਤਰਾਂ ਦੇ ਵਿੱਚ ਸਰਗਰਮ ਜ਼ਿਆਦਾ ਰਹਿ ਸਕਦਾ। ਸੋ ਇਸ ਲਈ ਵੀ ਗਰਜ ਲਿਸ਼ਕ ਹੋ ਰਹੀ ਹੈ। ਜੈਪੁਰ, ਬਾੜਮੇਰ, ਜੈਸਲਮੇਰ ਇਹਨਾਂ ਖੇਤਰਾਂ ਦੇ ਵਿੱਚ ਗੜੇਮਾਰ ਵੀ ਹੋਈ ਹੈ ਅਤੇ ਮੀਂਹ ਵੀ ਲੱਗੇ ਨੇ ਅਤੇ ਹੁਣ ਫਿਰ ਤੋਂ ਗਰਜ ਲਿਸ਼ਕ ਵਾਲੇ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਬਣਦੇ ਪਏ ਨੇ, ਜਿਹੜੇ ਕਿ ਆਉਂਦੇ ਘੰਟਿਆਂ ਦੇ ਵਿੱਚ ਹਰਿਆਣੇ ਦੇ ਖਾਸ ਕਰ ਮਹਿੰਦਰਗੜ੍ਹ, ਰੇਵਾੜੀ, ਸਰਸਾ, ਜੀਂਦ, ਭਵਾਨੀ, ਰੋਹਤਕ, ਕਰਨਾਲ, ਸੋਨੀਪਤ, ਪਾਣੀਪਤ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲਵਾ ਸਕਦੇ ਨੇ। ਦੂਜੇ ਪਾਸੇ ਮੱਧ ਪ੍ਰਦੇਸ਼ ਦੇ ਉੱਤਰੀ ਭਾਗ ਇੰਦੌਰ ਅਤੇ ਇੱਧਰ ਅੱਜ ਆਪਾਂ ਜੈਪੁਰ ਦੇ ਲਾਗੇ ਜਿਹੜੇ ਖੇਤਰ ਆ ਮੱਧ ਪ੍ਰਦੇਸ਼ ਦੇ, ਦੂਜੇ ਪਾਸੇ ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਕੁਝ ਖੇਤਰ ਅਤੇ ਪੱਛਮੀ ਯੂਪੀ ਯਾਨੀ ਕਿ ਮੁਰਾਦਾਬਾਦ, ਮੁਜ਼ੱਫਰਨਗਰ, ਬੁਲੰਦਸ਼ਹਿਰ, ਮੇਰਠ, ਆਗਰਾ ਇਹਨਾਂ ਖੇਤਰਾਂ ਦੇ ਵਿੱਚ ਮੀਂਹ, ਕੁਛ ਖੇਤਰਾਂ ਦੇ ਵਿੱਚ ਗੜੇਮਾਰ ਅੱਜ ਰਾਤ ਵੀ ਹੋ ਸਕਦੀ ਹੈ, ਕਿਉਂਕਿ ਇਹਨਾਂ ਦੇ ਇਹਨਾਂ ਖੇਤਰਾਂ ਦੇ ਵਿੱਚ ਸਿਸਟਮ ਹਾਲੇ ਸਰਗਰਮ ਹੈ, ਗਰਜ ਲਿਸ਼ਕ ਲਗਾਤਾਰ ਹੋ ਰਹੀ ਹੈ ਅਤੇ ਗਰਜ ਲਿਸ਼ਕ ਵਾਲੇ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਬਣਦੇ ਪਏ ਨੇ। ਸੋ ਇਹ ਖੇਤਰ ਤਿਆਰ ਰਹਿਣ ਜੀ। ਜਿਹੜੇ ਸਰੋਤੇ ਸਾਨੂੰ ਇਸ ਖੇਤਰਾਂ ਤੋਂ ਸਾਡੇ ਨਾਲ ਜੁੜੇ ਨੇ, ਉਹ ਆਪਣਾ ਜਿਹੜਾ ਜਾਂ ਇਹ ਖੇਤਰਾਂ ਦੇ ਵਿੱਚ ਕਿਉਂਕਿ ਮੀਂਹ ਪਹੁੰਚਣਗੇ ਅੱਜ ਰਾਤ ਅਤੇ ਕੁਛ ਖੇਤਰਾਂ ਦੇ ਵਿੱਚ ਗੜੇਮਾਰ ਵੀ ਸੰਭਾਵਿਤ ਹੈ। ਬਾਕੀ ਹੁਣ ਇਹ ਸਿਸਟਮ ਅੱਗੇ ਵਧੇਗਾ ਅਤੇ ਕੱਲ੍ਹ ਪਹਾੜਾਂ ਦੇ ਵਿੱਚ ਸਰਗਰਮ ਹੋ ਜਾਏਗਾ ਅਤੇ ਪਹਾੜਾਂ ਦੇ ਵਿੱਚ ਹੋ ਸਕਦਾ ਹਲਕੀ ਬਰਫ਼ਬਾਰੀ ਦਾ ਦੌਰ ਲੱਗੇ। ਸੋ ਆਉਂਦੇ ਦਿਨਾਂ ਦੇ ਵਿੱਚ ਹਲਕੀ ਜਿਹੀ ਠੰਡ ਫਿਰ ਤੋਂ ਵੱਧ ਸਕਦੀ ਹੈ, ਸਵੇਰਾਂ ਠੰਡੀਆਂ ਹੋ ਸਕਦੀਆਂ ਨੇ। ਕੱਲ੍ਹ ਤੜਕੇ ਸਵੇਰੇ ਜਿਵੇਂ ਕਿ ਜਿਹੜੇ ਖੇਤਰਾਂ ਦੇ ਵਿੱਚ ਇਹ ਸਿਸਟਮ ਅੱਗੇ ਕੂਚ ਕਰ ਚੁੱਕਾ ਹੈ, ਪੰਜਾਬ ਦੇ ਪੱਛਮੀ ਜ਼ਿਲ੍ਹੇ, ਕੇਂਦਰੀ ਜ਼ਿਲ੍ਹੇ, ਉਹਨਾਂ ਖੇਤਰਾਂ ਦੇ ਵਿੱਚ ਧੁੰਦ ਦੇ ਆਸਾਰ ਹੋਣਗੇ। ਅਤੇ ਟੈਂਪਰੇਚਰ ਦੀ ਗੱਲ ਕਰੀਏ ਸਵੇਰ ਦੀ ਤੇ ਸੱਤ ਅੱਠ ਤੋਂ ਲੈ ਕੇ ਬਾਰਾਂ ਤੇਰਾਂ ਦੇ ਵਿਚਕਾਰ ਜਿਹੜੇ ਮਿਨੀਮਮ ਟੈਂਪਰੇਚਰ ਰਾਤਾਂ ਦੇ ਦਰਜ ਹੋਣ ਦੀ ਸੰਭਾਵਨਾ ਹੈ। ਸੋ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਜਿੱਥੇ ਕਿਤੇ ਧੁੰਦ ਹੋਏਗੀ, ਆਪਣਾ ਸੇਫਟੀ ਰੱਖਣਾ ਜੀ ਅਤੇ ਵਾਹਨ ਆਪਣਾ ਹੌਲੀ ਗਤੀ ਨਾਲ ਚਲਾਉਣਾ ਅਤੇ ਧੁੰਦ ਬਹੁਤੀ ਟਿਕਣੀ ਨਹੀਂ ਹੈ, ਕਿਉਂਕਿ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਕੱਲ੍ਹ ਲੱਗਣੀ ਹੈ, ਸੂਰਜ ਚੜ੍ਹੇਗਾ ਚਮਕਦਾ ਅਤੇ ਧੁੰਦ ਨੌ ਦਸ ਵਜੇ ਨੂੰ ਉੱਡ ਜਾਣੀ ਹੈ। ਸੋ ਸਿਸਟਮ ਕੱਲ੍ਹ ਦੀ ਸਵੇਰ ਤੱਕ ਲਗਭਗ ਮੈਦਾਨਾਂ ਦੇ ਵਿੱਚ ਇਹਦੀ ਸਮਾਪਤੀ ਹੋ ਜਾਣੀ ਹੈ, ਪਰ ਅੱਜ ਰਾਤ ਹਾਲੇ ਇਹਨਾਂ ਖੇਤਰਾਂ ਦੇ ਵਿੱਚ ਯੂਪੀ, ਮੱਧ ਪ੍ਰਦੇਸ਼ ਦੇ ਉੱਤਰੀ ਭਾਗ, ਦਿੱਲੀ, ਗੁਰੂਗ੍ਰਾਮ, ਨੋਇਡਾ, ਰਾਜਸਥਾਨ ਦੇ ਪੂਰਬੀ ਭਾਗ, ਇਹਨਾਂ ਖੇਤਰਾਂ ਦੇ ਵਿੱਚ ਸਰਗਰਮ ਹੈ ਅਤੇ ਹਾਲੇ ਮੀਂਹ ਕੁਛ ਖੇਤਰਾਂ ਦੇ ਵਿੱਚ ਗੜੇਮਾਰ ਅੱਜ ਰਾਤ ਇਹਨਾਂ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਧੰਨਵਾਦ।